ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ 430 ਸਾਲਾ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਕਲ ਜੁਗ ਦਾ ਹਨੇਰਾ ਛੁੱਕਣ ਲਈ ਇੱਕ ਜੋਤ ਜਗਤ ਵਿੱਚ ਆਈਏ ਗੁਲਪਾਰਤ ਦੇ ਵਿੱਚ ਚਾਨਣ ਹੈ ਰੁਸ਼ਨਾਈਏ ਰੁਸ਼ਨਾਈਏ ਅੱਜ ਦੇਵਤਿਆਂ ਨੇ ਅੰਬਰ ਤੋਂ ਫੁੱਲਾਂ ਦੀ ਵਰਖਾ ਲਾਈਏ ਵੱਡ ਭਾਗਾ ਨਗਰ ਵਡਾਰੀ ਦਾ ਗੁਰ ਅਰਜਨ ਦੀ ਵੜੇ ਆਈਏ ਇਹ ਵਾਰ ਹੈ ਬਾਬੇ ਬੁੱਢੇ ਦਾ ਜਗਵੀਰ ਇਸ ਦੀ ਮੰਨੇਗਾ ਮੈਂ ਗੰਡੇ ਦਾ ਸਿਰ ਭੰਨਿਆ ਹੈ ਇਹ ਮੁਗਲਾਂ ਦੇ ਸਿਰ ਭੰਨੇਗਾ ਸਤਿਗੁਰ ਨੇ ਕਿਹਾ ਲੜਾਈ ਇਹ ਸਿੱਖੋ ਲੜਨੀ ਪੈਣੀ ਏ ਇਸਮਨ ਜਿਵੇਂ ਚ ਘਾਟਾ ਹੈ ਇਹ ਘਾਟੀ ਚੜਨੀ ਪੈਣੀ ਏ ਇਹ ਬੜੀ ਪੜਾਈ ਮੁਸ਼ਕਲ ਹੈ ਪੜਨੀ ਏ ਪੜਨੀ ਪੈਣੀ ਏ ਹੱਥ ਮਾਲਾ ਪਕੜਨ ਵਾਲ ਲੜਿਓ ਤਲਵਾਰ ਵੀ ਪੜਨੀ ਪੈਣੀ ਏ ਜਦ ਜ਼ੁਲਮ ਸਿਖਰ ਤੇ ਪਹੁੰਚ ਗਿਆ ਜਦ ਹੋ ਗਈ ਬਾਤ ਅਖੀਰੀ ਦੀ ਦੋ ਤੇਗਾ ਸਤਗੁਰ ਪਾ ਲਈਆਂ ਇੱਕ ਮੀਰੀ ਦੀ ਇੱਕ ਪੀਰੀ ਦੀ ਇਕ ਰਾਜ ਭਾਗ ਦੀ ਮਾਲਕ ਸੀ ਇੱਕ ਨਰੀ ਫਕੀਰ ਕਹਾਉਂਦੀ ਸੀ ਇੱਕ जखਮ ਕਰੇਂਦੀ ਦੁਸ਼ਮਣ ਨੂੰ ਇੱਕ जखम ਨੂੰ ਮਲਮ ਲਾਉਂਦੀ ਸੀ ਇੱਕ ਅੰਮ੍ਰਿਤ ਵਰਖਾ ਕਰਦੀ ਸੀ ਇੱਕ ਲਹੂਆਂ ਦੇ ਵਿੱਚ ਨਹਾਉਂਦੀ ਸੀ ਇੱਕ ਜ਼ੁਲਮ ਨੂੰ ਰੋੜੀ ਜਾਂਦੀ ਸੀ ਇੱਕੁਰਦਾ ਧਰਮ ਬਚਾਉਂਦੀ ਸੀ ਇੱਕ ਮਹਿਰ ਬਣੀ ਮਸੀਤਾਂ ਦੀ ਦੂਜੀ ਨੂੰ ਮੰਦਰ ਪਿਆਰਾ ਸੀ ਦੋਹਾਂ ਦੇ ਅੰਦਰ ਹੀ ਪੈਂਦਾ ਗੁਰੂ ਨਾਨਕ ਦਾ ਚਲਕਾਰਾ ਸੀ ਇੱਕ ਤੇਗ ਨਰਾਨੀ ਸਤਗੁਰੂ ਦੀ ਦੁਖੀਆਂ ਦੇ ਕਸ਼ਟ ਨਿਵਾਰ ਗਈ ਇਕ ਲਾ ਗਈ ਅੱਗ ਹਕੂਮਤ ਨੂੰ ਇੱਕ ਜਾਦਾ ਦਿਲ ਥਾਰ ਗਈ ਇਹ ਜੋੜੀ ਸੁੰਦਰ ਤੇਗਾ ਦੀ ਕਰ ਵਖਰੀ ਵਖਰੀ ਕਰ ਗਈ ਇੱਕ ਪੈਂਦੇ ਖਾਨੂ ਡੋਬ ਗਈ ਇੱਕ ਬਿਦੀ ਚੰਦਨ ਉਤਾਰ ਗਈ ਇੱਕ ਬਦਲਾ ਲੈ ਗਈ ਚੰਦੂ ਤੋਂ ਇੱਕ ਬਦਲ ਸਾਡੀ ਤਕਦੀਰ ਗਈ ਇੱਕ ਦਹਾਗੀਰ ਤੋਂ ਪਰੇ ਗਈ ਇੱਕ ਮੂਲੋ ਬਣੀ ਫਕੀਰ ਰਹੀ ਇੱਕ ਧਰਮ ਤੋਲ ਤੱਕ ਪਹੁੰਚ ਗਈ ਇੱਕ ਉੱਚੇ ਅੰਬਰ چیر ਗਈ ਹੈ ਜੋਤੀ ਸਤਗੁਰ ਨਾਨਕ ਦੀ ਭਾਰਤ ਦੇ ਭਾਗ ਲਕੀਰ ਗਈ ਜੋ ਬੰਦ ਬਵੰਜਾ ਰਾਜੇ ਸੰਸ ਸਤਿਗੁਰ ਨੇ ਹੰਮੀ ਪਰ ਦਿੱਤੀ ਉਸ ਬੰਦੀ ਛੋਰ ਨੇ ਸਬਨਾ ਦੀ ਟੱਟ ਬੰਦ ਖਲਾਸੀ ਕਰ ਦਿੱਤੀ ਉਸ ਯੁਗ ਪਲਟਾਉ ਜੋ ਦੇ ਨੇ ਸਾਡੀ ਕਿਸਮਤ ਤੱਕ ਪਲਟਾ ਦਿੱਤੀ ਤੇ ਮਾਲਾ ਦੇ ਬਦਲੇ ਹਿੰਦਿਆਂ ਦੇ ਹੱਥੀ ਤਲਵਾਰ ਫੜਾ ਦਿੱਤੀ ਕਤਾਰਪੁਰ ਹਰਗੋਬਿੰਦਪੁਰਾ ਗੁਰਸਰ ਦੀ ਤਰਤਬ ਸਾ ਦਿੱਤੀ ਤੇ ਕਾਠ ਮਾਰਿਆ ਦੁਸ਼ਮਣ ਨੂੰ ਇੱਕ ਕਾਠ ਦੀ ਤੋਪ ਚਲਾ ਦਿੱਤੀ ਰਜੰਦੇ ਵੀਰ ਸੁਪੁੱਤਰ ਨੇ ਚੁੰਨ ਚੁੰਨ ਕੇ ਸ਼ਤਰੂ ਮਾਰੇ ਨੇ ਗੰਗਾ ਦੀ ਅਜਮਤ ਰੱਖ ਲਈ ਗੰਗਾ ਦੇ ਅੱਖ ਦੇ ਤਾਰੇ ਨੇ ਨਾ ਪਟਿਕਾ ਮਣਾ ਆਸ਼ਟੇ ਯਾਦਤ ਹੁਣ ਥਾਂ ਥਾਂ ਤੇ ਸਜਦੇ ਕਰਨੇ ਦੀ ਦਰਗੁ ਰਾਤ ਤੇ ਪੋ ਮੁਖ ਜਾਵੇ ਤੇਰੀ ਚਿੰਤਾ ਜੀ ਨੇ ਮਰਨੇ ਦੀ ਪਰ ਤੱਕ ਧੜਾਂ ਵੱਲ ਝਿਜਕੀ ਨਾ ਛੱਟ ਕਰੀ ਨਾ ਉਥੇ ਡਰਨੇ ਦੀ ਆਦਤ ਹੈ ਉਹਨਿਆਂ ਸਿੰਘਾਂ ਨੂੰ ਸਿਰ ਵੱਡ ਤਲੀ ਤੇ ਧਰਨੇ ਦੀ ਅੰਮ੍ਰਿਤ ਸਰ ਸੋਮਾ ਐ ਅੰਮ੍ਰਿਤ ਦਾ ਸਤਗੁਰ ਦੀ ਅਮਰ ਨਿਸ਼ਾਨੀ ਐ ਅਸੀਂ ਭਾਰਤ ਦੇ ਵਿੱਚ ਜਿਉਂਦੇ ਹਾਂ ਇਹ ਗੁਰੂਆਂ ਦੀ ਕੁਰਬਾਨੀ ਐ ਉਹ ਨਕਲੀ ਗੁਰੂ ਉਹ ਸਮੇਂ ਦੇ ਕੁਝ ਹਿਰਦਾ ਆਪਣਾ ਵੱਲ ਕਰੋ ਇੱਕ ਆਪਣੇ ਹਲਵੇ ਮੰਡੇ ਲਈ ਲੋਕਾਂ ਨਾਲ ਨਾਲ ਵੱਲ ਛੱਲ ਕਰੋ ਕੋਈ ਦੇਸ਼ ਦਾ ਮਸਲਾ ਹੱਲ ਕਰੋ ਚਾਹੇ ਅੱਜ ਕਰੋ ਚਾਹੇ ਕੱਲ ਕਰੋ ਜੇ ਗੁਰਗੱਦੀ ਤੇ ਬਹਿਣਾ ਹੈ ਤਾਂ ਲਾਲ ਤਵੀ ਨਾ ਗੱਲ ਕਰੋ ਗੱਦੀ ਦੀ ਕੀਮਤ ਪੁੱਛ ਵੇਖੋ ਰਤਪੀਜੀਆਂ ਤਲਵਾਰਾਂ ਤੋਂ ਚਮਕੌਰ ਤੋਂ ਪੁੱਛੋ ਜਾ ਪੁੱਛੋ ਸਰਹੰਦ ਦੀਆਂ ਦੀਵਾਰਾਂ ਤੋਂ ਓਪੇ ਕੀ ਗੁਰੂਓ ਚੁੱਪ ਰਹੋ ਕਿਉਂ ਸ਼ੋਰ ਮਚਾਉਂਦੇ ਫਿਰਦੇ ਓ ਪਾਪੈਰੀ ਪਾਉਂੇ ਲੋਕਾਂ ਦੇ ਧੋਖੇ ਵਿੱਚ ਪਾਉਂਦੇ ਫਿਰਦੇ ਓ ਦਿੱਲੀ ਵਿੱਚ ਸੀਸ ਕਟਾਉਣਾ ਕੀ ਦਾੜੇ ਕਟਾਉਂਦੇ ਫਿਰਦੇ ਓ ਇੱਕ ਲਹੂ ਲਵਾ ਕੇ ਚੀਚੀ ਨੂੰ ਮਸੂਰ ਕਹਾਉਂਦੇ ਫਿਰਦੇ ਓ ਇਹ ਪੰਥ ਖਾਲਸਾ ਓ ਸਫਰੀ ਲਹੂਆਂ ਦੀ ਪੇਟ ਚੜਾਏਗਾ ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਹੈ ਨਾ ਆਵੇਗਾ ਇਹ ਪੰਥ ਖਾਲਸਾ ਉਹ ਸਫਰੀ ਲਹੂ ਆਦੀ ਪੇਟ ਚੜਾਏਗਾ ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਹੈ ਨਾ ਆਵੇਗਾ ਸਾਡੇ ਸਾਡੇ ਗੁਰੂਆਂ ਵਰਗਾ ਗੁਰੂ ਕੋਈ ਨਾ ਆਇਆ ਨਾ ਆਇਆ ਹੈ ਨਾ ਆਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ